ਜ਼ਿਲ੍ਹਾ ਅੰਮ੍ਰਿਤਸਰ ਦੇ ਹਲਕਾ ਰਾਜਾਸਾਂਸੀ ਦੇ ਪਿੰਡ ਉੱਚਾ ਕਿੱਲਾ ਵਿਖੇ ਲੋਕ ਸਭਾ ਚੋਣਾਂ ਨੂੰ ਲੈ ਕੇ ਹਲਕਾ ਇੰਚਾਰਜ ਅਤੇ ਪਨਗ੍ਰੇਨ ਪੰਜਾਬ ਦੇ ਚੇਅਰਮੈਨ ਸਰਦਾਰ ਬਲਦੇਵ ਸਿੰਘ ਮਿਆਦੀਆਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਡਾਕਟਰ ਰਜਿੰਦਰ ਸਿੰਘ ਬੱਬੂ ਹਰਸਾ ਛੀਨਾ ਦੀ ਅਗਵਾਈ ਹੇਠ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਵਿੱਚ ਵਿਸ਼ਾਲ ਚੋਣ ਮੀਟਿੰਗ ਹੋਈ, ਜਿਸ ਵਿੱਚ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਆਪ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਖਾਸ ਤੌਰ ਤੇ ਪਹੁੰਚੇ। ਉਹਨਾਂ ਨਾਲ ਚੇਅਰਮੈਨ ਬਲਦੇਵ ਸਿੰਘ ਮਿਆਦੀਆਂ, ਜ਼ਿਲ੍ਹਾ ਦਿਹਾਤੀ ਦੇ ਜਨਰਲ ਸਕੱਤਰ ਦਲਜੀਤ ਸਿੰਘ ਮਿਆਦੀਆਂ, ਅਰਵਿੰਦ ਭੱਟੀ, ਬਲਾਕ ਪ੍ਰਧਾਨ ਗੁਰਵਿੰਦਰ ਸਿੰਘ ਫੌਜੀ, ਡਾਕਟਰ ਗੁਰਭੇਜ ਸਿੰਘ ਲਪੋਕੇ ਆਦਿ ਨਾਲ ਸਨ। ਇਸ ਮੌਕੇ ਜੁੜੇ ਵਿਸ਼ਾਲ ਇਕੱਠ ਨੂੰ ਸੰਬੋਧਨ ਕਰਦਿਆਂ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਆਪ ਪਾਰਟੀ ਨੇ ਜੋ ਗਰੰਟੀਆਂ ਪੰਜਾਬ ਵਾਸੀਆਂ ਨੂੰ ਦਿੱਤੀਆਂ ਸਨ, ਉਹਨਾਂ ਨੂੰ ਵੀ ਲਾਗੂ ਕੀਤਾ ਹੈ ਤੇ ਜੋ ਔਰਤਾਂ ਵਾਲੀ ਗਰੰਟੀ ਹੈ, ਉਸ ਨੂੰ ਵੀ ਕੋਹੜ ਖਤਮ ਹੋਣ ਤੋਂ ਬਾਅਦ ਲਾਗੂ ਕਰ ਦਿੱਤਾ ਜਾਵੇਗਾ। ਅਖੀਰ ਦੇ ਵਿੱਚ ਡਾਕਟਰ ਰਜਿੰਦਰ ਸਿੰਘ ਬੱਬੂ ਹਰਸਾ ਛੀਨਾ ਨੇ ਵਿਸ਼ਵਾਸ ਦਿਵਾਇਆ ਕਿ ਉਹ ਹਲਕਾ ਰਾਜਾਸਾਂਸੀ ਦੇ ਪਿੰਡਾਂ ਵਿੱਚੋਂ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਨੂੰ ਵੱਡੀ ਲੀਡ ਦੇ ਨਾਲ ਜਿਤਾਉਣਗੇ। ਇਸ ਮੌਕੇ ਤੇ ਹਾਜ਼ਰ ਮਾਸਟਰ ਜਗਬੀਰ ਸਿੰਘ, ਜਗਰੂਪ ਸਿੰਘ, ਗੁਰਸ਼ਰਨ ਸਿੰਘ ਛੀਨਾ, ਕੰਵਲ ਸ਼ਮਸ਼ੇਰ ਸਿੰਘ, ਸਾਬਕਾ ਸਰਪੰਚ ਸੁਖਵੰਤ ਸਿੰਘ, ਮਲਕੀਤ ਸਿੰਘ ਛੀਨਾ, ਗੁਰਦੀਪ ਸਿੰਘ, ਰਮਨ ਕੁਮਾਰ, ਸੁਖਦੀਪ ਸਿੰਘ ਛੀਨਾ, ਅਨਮੋਲਪ੍ਰੀਤ ਸਿੰਘ ਆਸਟ੍ਰੇਲੀਆ, ਵਿਸ਼ਾਲਦੀਪ ਸਿੰਘ USA ਆਦਿ ਵਿਸ਼ੇਸ਼ ਤੌਰ ਤੇ ਹਾਜ਼ਰ ਸਨ।
ਉਹਨਾਂ ਨੇ ਪਿਛਲੇ 7.5 ਸਾਲ ਦੇ ਵਿੱਚ ਕੋਈ ਵੀ ਅਜਿਹਾ ਕੰਮ ਨਹੀਂ ਕੀਤਾ ਜਿਹੜਾ ਬਤੌਰ ਮੈਂਬਰ ਪਾਰਲੀਮੈਂਟ ਨੂੰ ਕਰਨਾ ਚਾਹੀਦਾ। ਨਾ ਕੋਈ ਇੰਡਸਟਰੀ ਦੀ ਗੱਲ ਕੀਤੀ ਗਈ ਅੰਮ੍ਰਿਤਸਰ ਵਾਸਤੇ, ਨਾ ਕੋਈ ਹਸਪੀਟਲ ਦੀ ਗੱਲ ਕੀਤੀ ਗਈ, ਨਾ ਕਿਸੇ ਮੈਡੀਕਲ ਕਾਲਜ ਦੀ ਗੱਲ ਕੀਤੀ ਗਈ। ਇੱਥੋਂ ਤੱਕ ਕਿ ਉਹਨਾਂ ਕੋਲ ਤੇ ਆਪਣੇ ਘਰ ਲਾਗੇ ਜਿਹੜਾ ਵਗਦਾ ਤੁੰਗ ਢਾਬ ਵਾਲਾ ਨਾਲਾ, ਉਹ ਹੀ ਨਹੀਂ ਕਵਰ ਹੋਇਆ। ਉਹਨਾਂ ਅੰਮ੍ਰਿਤਸਰ ਵਾਸਤੇ ਕੀ ਕਰਨਾ ਸੀ? ਉਹ ਮੇਰੇ ਖਿਆਲ 'ਚ ਵੀ ਆਪਣੇ ਪਿੰਡਾਂ 'ਚ ਉਦੋਂ ਹੀ ਆਏ ਸੀ ਜਦੋਂ ਵੋਟਾਂ ਲੈਣ ਆਏ ਸੀ। ਉਹ ਤੋਂ ਬਾਅਦ ਕਦੀ ਆਪਾਂ ਔਜਲੇ ਦੇ ਦਰਸ਼ਨ ਨਹੀਂ ਪਾਏ। ਤਾਂ ਬਾਰ-ਬਾਰ ਮੈਂ ਅੱਗੇ ਵੀ ਕਹਿਣਾ ਕਿ ਧਾਰੀਵਾਲ ਸਾਹਿਬ, ਤੁਹਾਡੇ ਹਲਕੇ ਤੋਂ ਵੱਧ ਵੋਟਾਂ ਨਾਲ ਅਸੀਂ ਤੁਹਾਨੂੰ ਰਾਜਸਥਾਨ ਹਲਕੇ ਤੋਂ ਜਿਤਾਉਣਾ।
Chardikla Time TV ਲਈ ਚੁਗਾਵਾਂ ਤੋਂ ਪੱਤਰਕਾਰ ਸੁਬੇਗ ਸਿੰਘ ਸੋਨਾ ਦੀ ਖਾਸ ਰਿਪੋਰਟ।